ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਬੁਰੇ ਦਾ ਭਲਾ ਕਰ। ਵਿਸ਼ੇ ਦਾ ਅੱਜ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰ ਦੇਵਾਂ, ਇਹ ਵੀਡੀਓ ਵੇਖ ਕੇ ਸੁਣਨ ਵਾਲਿਆਂ ਨੂੰ, ਇਹਨਾਂ ਵਿਸ਼ਿਆਂ ਨੂੰ। ਮੈਂ ਵੇਖਦਾ ਹਾਂ ਕਿ ਕਈ ਵਿਸ਼ੇ ਜਿਹੜੇ ਨੇ, ਮੈਂ ਉਹ ਪਾਠ ਨੰਬਰ 1, ਪਾਠ ਨੰਬਰ 2, ਪਾਠ ਨੰਬਰ 3 ਕਰਕੇ ਚਾਰ ਚਾਰ, ਪੰਜ ਪੰਜ, ਛੇ ਛੇ ਪਾਠਾਂ ਵਿੱਚ ਮੈਂ ਉਹ ਵਿਸ਼ਾ ਮੁਕੰਮਲ ਕਰਦਾ ਹਾਂ। ਪਰ ਕਈ ਸਰੋਤੇ ਜਿਹੜੇ ਨੇ ਵਿਸ਼ਾ ਵੀਡੀਓ ਦੇਖਣ ਵਾਲੇ, ਉਹ 2 ਨੰਬਰ, 3 ਨੰਬਰ ਜਾਂ 4 ਨੰਬਰ ਵਿਸ਼ੇ ਨੂੰ ਜ਼ਿਆਦਾ ਦੇਖਦੇ ਨੇ। ਉਹਦੇ 'ਚ 100 ਵਿਊ ਆ ਜਾਏਗਾ, 150 ਵਿਊ ਆ ਜਾਏਗਾ, ਪਰ ਉਸੇ ਦਾ ਪਹਿਲਾ ਜਿਹੜਾ ਭਾਗ ਹੋਵੇਗਾ, ਪਹਿਲਾ ਪਾਠ ਹੋਏਗਾ, ਉਹਦੇ ਕੋਲੋਂ ਵੀ ਘੱਟ ਲੋਕ ਦੇਖਦੇ ਨੇ। ਇਹ ਤਰੀਕਾ ਨਹੀਂ ਜੇ ਵੇਖਣ ਦਾ। ਜੇ ਤੁਸੀਂ 2 ਨੰਬਰ ਪਾਠ ਸੁਣਿਆ, 3 ਨੰਬਰ ਸੁਣਿਆ ਹੈ, ਤਾਂ ਦੇਖ ਲਓ ਉਸਦਾ ਪਹਿਲੇ ਭਾਗ ਜਿਹੜੇ ਨੇ, 1 ਨੰਬਰ, 2 ਨੰਬਰ, ਉਹ ਵੀ ਦੇਖ ਲਓ, ਕਿਉਂਕਿ ਇੱਕ ਲੜੀ ਹੁੰਦੀ ਹੈ ਵਿਸ਼ੇ ਦੀ। 1 ਨੰਬਰ ਤੋਂ ਜਿਹੜਾ ਮੈਂ ਸ਼ੁਰੂ ਕਰਦਾ ਹਾਂ, ਪਾਠ ਨੰਬਰ 1, ਪਾਠ ਨੰਬਰ 2, ਪਾਠ ਨੰਬਰ 3, ਇਹ ਇੱਕ ਲੜੀ, ਇੱਕ ਸੀਰੀਅਲ ਜਿਹਾ ਹੁੰਦਾ ਹੈ। ਤੇ ਤੁਸੀਂ ਮੁੱਢੋਂ ਲੈ ਕੇ ਸੁਣਦੇ ਜਾਓਗੇ ਤੇ ਤੁਹਾਨੂੰ ਉਸ ਵਿਸ਼ੇ ਦੀ ਪੂਰੀ ਚੰਗੀ ਤਰ੍ਹਾਂ ਆਨੰਦ ਆਵੇਗਾ, ਵਿਸ਼ੇ ਦੀ ਪੂਰੀ ਸਮਝ ਵੀ ਆਵੇਗੀ ਤੇ ਉਹਦੇ ਨਾਲ ਜ਼ਿਆਦਾ ਸਮਝ ਆਉਂਦੀ ਹੈ। ਇਸ ਲਈ ਉਸ ਵਿਸ਼ੇ ਦੇ ਸਾਰੇ ਪਾਠ ਸਰਵਣ ਕਰਿਆ ਕਰੋ ਔਰ ਪਹਿਲਾ, ਦੂਜਾ, ਤੀਜਾ ਸੀਰੀਅਲ ਵਾਈਜ਼ ਸੁਣਨਾ, ਉਹਦੇ ਨਾਲ ਵਿਚਾਰਾਂ ਦਾ ਇੱਕ ਲੜੀ ਬਣੀ ਹੁੰਦੀ ਹੈ, ਲੜੀ ਸਮਝ ਆਉਂਦੀ ਹੈ। ਤੋ ਇਹ ਇੱਕ ਬੇਨਤੀ ਸੀ ਪਹਿਲਾਂ ਮੈਂ ਜਿਹੜੀ ਆਪ ਜੀ ਨਾਲ ਕੀਤੀ। ਤੋ ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਬੁਰੇ ਦਾ ਭਲਾ ਕਰ। ਇਹ ਇਨਸਾਨ ਕਈ ਦਫਾ ਸੋਚਦਾ ਹੈ ਕਿ ਇਹ ਮੈਂ ਕਿਸੇ ਨਾਲ ਨੇਕੀ ਕੀਤੀ ਹੈ, ਕੋਈ ਮੇਰੇ ਨਾਲ ਬੁਰਾ ਕਰ ਗਿਆ। ਅਸਲ ਵਿੱਚ ਸਾਡੇ ਅੰਦਰ ਬੈਠਾ ਨੇਕੀ ਕਰਨ ਵਾਲਾ ਵੀ ਉਹੀ ਹੈ ਤੇ ਕਿਸੇ ਵਿੱਚ ਬੈਠਾ ਬੁਰਾ ਕਰਨ ਵਾਲਾ ਵੀ ਉਹੀ, ਉਸੇ ਦੀ ਪਰਮਾਤਮਾ ਦੀ ਖੇਡ ਹੈ, ਉਸੇ ਦਾ ਹੁਕਮ ਹੈ ਸਾਰਾ। ਇਸ ਲਈ ਆਪਣੀ ਮੈਂ ਮੇਰੀ ਦਾ ਤਿਆਗ ਕਰਕੇ ਇਹ ਸਮਝੀਏ ਕਿ ਉਹ ਕਰਨ ਕਰਾਵਨ ਪ੍ਰਭ ਇੱਕ ਹੈ, ਉਹ ਹੀ ਸਭ ਕੁਝ ਕਰ ਰਿਹਾ ਹੈ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਕਿਸੇ ਵੀ ਕਰਮ ਨੂੰ ਇਹ ਸਮਝਣਾ ਕਿ ਮੈਂ ਕੀਤਾ ਹੈ, ਮੈਂ ਕਰਦਾ ਹਾਂ। ਜਿਹੜਾ ਸਾਡੇ ਕੋਲੋਂ ਭਲਾ ਹੋ ਜਾਂਦਾ ਹੈ, ਉਹਦੇ ਵਿੱਚ ਰੱਬ ਦਾ ਸ਼ੁਕਰੀਆ ਕਰੀਏ, ਪ੍ਰਭੂ, ਇਸ ਮੇਰੇ ਸਰੀਰ ਕੋਲੋਂ ਤੂੰ ਇਹ ਭਲਾ ਕੰਮ ਕਰਵਾਇਆ। ਤੇ ਜੇ ਮਾੜਾ ਹੋਣ ਲੱਗਾ ਤੇ ਪ੍ਰਭੂ ਅੱਗੇ ਬੇਨਤੀ ਕਰੀਏ, ਪ੍ਰਭੂ, ਇਸ ਸਰੀਰ ਨੂੰ ਮਾੜੇ ਪਾਸੇ ਨਾ ਲਾ, ਚੰਗੇ ਪਾਸੇ ਲਾ, ਸਰੀਰ ਕੋਲੋਂ ਚੰਗੇ ਕੰਮ ਕਰਵਾ, ਬੇਨਤੀ ਕਰ ਸਕਦੇ ਹਾਂ। ਤੇ ਇਹ ਅੱਛਾ ਹੋ ਜਾਏ ਤੇ ਕਦੇ ਉਹਦਾ ਮਾਣ ਨਾ ਕਰੀਏ, ਆਪਣੀ ਮੈਂ ਨੂੰ ਪੱਠੇ ਨਾ ਪਾਈਏ ਵੀ ਮੈਂ ਕੀਤਾ। ਕਿਉਂਕਿ ਬਾਣੀ ਕਹਿੰਦੀ ਹੈ, ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਈ। ਮੇਰੇ ਕੋਲੋਂ ਕੁਛ ਹੋ ਰਿਹਾ ਹੈ, ਇਸ ਨੂੰ ਸੁੱਖ ਨਹੀਂ ਹੈ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਿੰਨੀ ਦੇਰੀ ਬੰਦਾ ਸੋਚੇਗਾ ਮੈਂ ਕੁਝ ਕਰ ਰਿਹਾ, ਆਪਣੀ ਇੱਕ ਵੱਖਰੀ ਮੈਂ, ਵੱਖਰੀ ਹੋਂਦ ਬਣਾ ਕੇ ਚੱਲੇਗਾ ਪ੍ਰਭੂ ਨਾਲੋਂ ਭਿੰਨ, ਇਤਨੀ ਦੇਰੀ ਇਹ ਗਰਭ ਜੋਨ ਵਿੱਚ ਫਿਰਦਾ ਰਹੇਗਾ। ਜਨਮ ਮਰਨ ਦੇ ਗੇੜ 'ਚ ਪਰਮਾਤਮਾ ਨਾਲ ਵਿੱਥ ਅਜੇ ਮੁੱਕੀ ਨਹੀਂ। ਜਿਤਨੀ ਦੇਰੀ ਆਪਣੀ ਹਸਤੀ ਕੋ ਪਰਮਾਤਮਾ ਨਾਲੋਂ ਵੱਖ ਦਿਸ ਰਹੀ ਹੈ, ਇਤਨੀ ਦੇਰੀ ਹਸਤੀ ਮਿਟੀ ਨਹੀਂ। ਇਤਨੀ ਦੇਰੀ ਸੰਸਾਰ ਨਾਲ ਵੀ ਡੂੰਘੀ ਸਾਂਝ ਨਹੀਂ ਪੈਂਦੀ। ਸੰਸਾਰ ਵਿੱਚ ਵੀ ਆਪਣਾ ਆਪਾ ਸੰਸਾਰ ਵਿੱਚ ਨਹੀਂ ਦਿਸਦਾ।
ਤੇ ਇਸ ਵਾਸਤੇ ਫਿਰ ਕੋਈ ਬੁਰਾ, ਕੋਈ ਭਲਾ, ਕੋਈ ਚੰਗਾ, ਕੋਈ ਮਾੜਾ, ਉਸੇ ਹਿਸਾਬ ਨਾਲ ਫਿਰ ਸਾਡਾ ਸਲੂਕ ਵੀ ਲੋਕਾਂ ਨਾਲ ਬਣ ਜਾਂਦਾ ਹੈ। ਤੋ ਜਦੋਂ ਅਸੀਂ ਇਹ ਸਮਝਾਂਗੇ ਕਿ ਹਰ ਇੱਕ ਜੀਵ ਦੇ ਵਿੱਚ ਬੈਠਾ ਪਰਮਾਤਮਾ ਹੀ ਸਭ ਕੁਝ ਕਰ ਰਿਹਾ, ਚੰਗੇ ਮੰਦੇ ਸਾਰੇ ਰੋਲ ਉਹੀ ਕਰਕੇ ਇਸ ਸੰਸਾਰ ਦਾ ਕਾਰ ਵਿਹਾਰ ਚਲਾ ਰਿਹਾ ਹੈ, ਫਿਰ ਅਸੀਂ ਬੁਰੇ ਨੂੰ ਦੇਖ ਕੇ ਉਹਦੇ ਨਾਲ ਵੈਰ ਨਹੀਂ ਕਰਾਂਗੇ, ਉਹਦੇ ਨਾਲ ਜਿੱਦ ਨਹੀਂ ਕਰਾਂਗੇ, ਉਹਨੂੰ ਮਾੜਾ ਨਹੀਂ ਸਮਝਾਂਗੇ, ਉਹਦੇ ਨਾਲ ਨਫ਼ਰਤ ਨਹੀਂ ਕਰਾਂਗੇ। ਅਸਲ 'ਚ ਤੇ ਜੀਵ ਹੈ ਹੀ ਕੁਛ ਨਹੀਂ, ਇਹ ਤੇ ਇੱਕ ਕਾਠ ਦੀ ਪੁਤਲੀ ਹੈ। ਜਿਵੇਂ ਪੁਤਲੀਆਂ ਵਾਲਾ ਉਹ ਜਿਵੇਂ ਧਾਗੇ ਖਿੱਚਦਾ, ਉਧਰ ਪੁਤਲੀ ਨੱਚਦੀ ਹੈ। ਪੁਤਲੀ ਦੇ ਆਪਣੇ ਵੱਸ ਨਹੀਂ, ਮਰਜ਼ੀ ਨਾਲ ਨਹੀਂ ਨੱਚਦੀ ਉਹ। ਕਾਠ ਕੀ ਪੁਤਰੀ ਕਹਾ ਕਰੇ ਬਪੁਰੀ, ਖਿਲਾਵਨ ਹਾਰੋ ਜਾਣੈ। ਉਹ ਪੁਤਲੀਆਂ ਦਾ ਖੇਲ ਖਿਲਾਉਣ ਵਾਲਾ ਹੀ ਜਾਣਦਾ ਕਿ ਪੁਤਲੀ ਕੀ ਕਰ ਰਹੀ ਹੈ। ਜੈਸਾ ਭੇਖ ਕਰਾਵੇ ਬਾਜ਼ੀਗਰ, ਉਹ ਤੈਸੋ ਹੀ ਸਾਜ ਆਣੈ। ਜਿਸ ਤਰ੍ਹਾਂ ਉਹ ਬਾਜ਼ੀਗਰ ਕੋਈ ਖੇਡ ਕਰਾਉਂਦਾ ਹੈ, ਉਹ ਜਿਸ ਤਰ੍ਹਾਂ ਦੀ ਉਹ ਚਾਹੁੰਦਾ, ਉਸ ਤਰ੍ਹਾਂ ਦੀ ਖੇਡ ਹੁੰਦੀ ਹੈ। ਇਸ ਤਰ੍ਹਾਂ ਇਸ ਸੰਸਾਰ ਦੀ ਬਾਜ਼ੀ ਉਸ ਪਰਮਾਤਮਾ ਦੇ ਹੱਥ ਹੈ। ਇਸ ਸੰਸਾਰ ਸਾਰੇ ਦੇ ਚਲਾਉਣ ਦਾ ਬਾਜ਼ੀਗਰ ਉਹ ਪਰਮਾਤਮਾ ਆਪ ਹੈ। ਅਸਾਂ ਪੁਤਲੀ ਨੂੰ ਜਿਵੇਂ ਉਹ ਨਚਾਉਂਦਾ, ਅਸੀਂ ਨੱਚਦੇ ਹਾਂ, ਚੰਗੇ ਪਾਸੇ ਜਾਂ ਮਾੜੇ ਪਾਸੇ। ਅਨਿਕ ਕੋਠਰੀ ਬਹੁ ਭਾਂਤ ਕਰੀਆ, ਆਪ ਹੋਆ ਰਖਵਾਰਾ। ਸਰੀਰ ਦੀਆਂ ਅਨੇਕਾਂ ਕੋਠੀਆਂ ਉਹਨੇ ਬਣਾਈਆਂ ਨੇ, ਇਹਨਾਂ ਸਾਰਿਆਂ ਵਿੱਚ ਬੈਠਾ ਹੋਇਆ ਆਪ ਹੀ ਸਾਰੇ ਸਰੀਰਾਂ ਦੀ ਰਾਖੀ ਕਰਵਾ ਰਿਹਾ। ਉਹ ਕਰਨ ਕਾਰਨ ਪ੍ਰਭ ਏਕ ਹੈ, ਉਹ ਕਰਤਾ ਪਰਮਾਤਮਾ ਏਕ। ਅਸੀਂ ਨਾ ਜਾਣੀਏ ਕਿ ਮੈਂ ਕੁਝ ਕਰਦਾ, ਜਾਣੈ ਮੈਂ ਕਿਛ ਕਰਤਾ, ਮੈਂ ਨੂੰ ਕਰਤਾ ਨਾ ਬਣਾਓ। ਕਰਤਾ ਪੁਰਖ ਕੇਵਲ ਇੱਕ ਹੀ ਹੈ, ਕਰਤਾ ਸਾਰੀ ਸ੍ਰਿਸ਼ਟੀ ਦਾ। ਤੋ ਜੈਸੇ ਮਹਿਲ ਰਾਖੈ ਤੈਸੇ ਰਹਿਣਾ, ਕਿਆ ਇਹ ਕਰੇ ਵਿਚਾਰਾ। ਇਸ ਵਿਚਾਰੇ ਬੰਦੇ ਦੇ ਵੱਸ ਕੀ ਹੈ? ਜਿਸ ਕਿਸਮ ਦੇ ਸਰੀਰ ਵਿੱਚ ਸਾਨੂੰ ਪਾ ਕੇ ਰੱਖਦਾ ਆਪਣੀ ਆਤਮਾ ਨੂੰ, ਉਸ ਕਿਸਮ ਦਾ ਸਰੀਰ ਕਰਮ ਕਰਦਾ। ਸਰੀਰਾਂ ਵਿੱਚ ਮਨ ਵੀ ਵੈਸਾ ਹੀ, ਬੁੱਧੀ ਵੈਸੀ, ਕਰਮ ਵੈਸੇ, ਸੰਸਕਾਰ ਵੈਸੇ, ਇਹ ਸਾਰੀ ਖੇਡ ਉਸ ਦੀ ਹੈ। ਤੋ ਜਿਸ ਪਰਮਾਤਮਾ ਨੇ ਸਾਨੂੰ ਸੰਸਾਰ ਦਾ ਕੁਰਬਾਨ ਕੀਤਾ, ਤਿਸੁ ਵਿਟਹੁ ਜਿਨ ਮੋਹ ਮਿੱਠਾ ਲਾਇਆ। ਜਿਸ ਨੇ ਸੰਸਾਰ ਦਾ ਮਿੱਠਾ ਮੋਹ ਲਾ ਕੇ ਸਾਨੂੰ ਦੂਜੇ ਭਾਵ ਵਾਲੇ ਰਸਤੇ ਤੇ ਪਾ ਦਿੱਤਾ ਹੈ, ਉਸੇ ਦੇ ਚਰਨਾਂ ਜਾ ਕੇ ਜੁੜੀਏ, ਤਾਂ ਹੀ ਸਾਨੂੰ ਆਪਣੇ ਚਰਨਾਂ ਵਾਲਾ ਪਿਆਰ ਜਿਹੜਾ ਉਹ ਬਖਸ਼ੇਗਾ। ਤੇ ਦੁਨੀਆ ਦੇ ਕਿੰਤੂ ਪਰੰਤੂ ਵਿੱਚ ਜ਼ਿਆਦਾ ਪੈ ਕੇ, ਹਾਂ, ਜੇ ਅਸੀਂ ਪਾਜ਼ੀਟਿਵ ਸੋਚ ਨਾਲ, ਇੱਕ ਉਸਾਰੂ ਸੋਚ ਨਾਲ ਕਿਸੇ ਦੀ ਕੋਈ ਗਲਤੀ ਉਸ ਨੂੰ ਦੱਸਦੇ ਹਾਂ ਤੇ ਮਨ ਵਿੱਚ ਘਿਰਣਾ ਨਹੀਂ ਕਰਦੀ, ਤੇ ਉਹ ਉਪਕਾਰ ਹੈ, ਉਹ ਪਰਉਪਕਾਰ ਹੈ, ਉਹ ਭਲਾ ਹੈ। ਲੇਕਿਨ ਅਸੀਂ ਅਗਰ ਨਫ਼ਰਤ ਕਰਕੇ ਕਿਸੇ ਨੂੰ ਬੁਰਾ ਸਮਝਦੇ ਹਾਂ, ਕਿਸੇ ਦੀ ਬੁਰਾਈ ਦੇ ਕਾਰਨ ਬੰਦੇ ਨਾਲ ਨਫ਼ਰਤ ਕਰਨ ਲੱਗ ਪੈਂਦੇ ਹਾਂ, ਇਹ ਗੁਰਮਤਿ ਨਹੀਂ ਹੈ। ਇਹ ਚੀਜ਼ ਸਾਨੂੰ ਰੱਬ ਨਾਲੋਂ ਵਿਛੋੜਦੀ ਹੈ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਤੋ ਲੋਕਾਂ ਦੀਆਂ ਚਤੁਰਾਈਆਂ, ਕਿਸੇ ਦੀ ਉਪਮਾ ਸੁਣ ਕੇ, ਕਿਸੇ ਕੋਲੋਂ ਉਪਮਾ ਸੁਣ ਕੇ ਖੁਸ਼ ਨਾ ਹੋਵੋ, ਕਿਸੇ ਦੀ ਨਿੰਦਿਆ ਸੁਣ ਕੇ ਦੁਖੀ ਨਾ ਹੋਵੋ। ਇਹ ਅਵਸਥਾ ਹੈ। ਕੋਈ ਭਲਾ ਕਹੂੰ ਭਾਵੇਂ ਬੁਰਾ ਕਹੂੰ, ਹਮ ਤਨ ਦਿਓ ਹੈ ਢਾਰ। ਜਦੋਂ ਆਪਣਾ ਤਨ ਮਨ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਆ ਵਾਲੀ ਅਵਸਥਾ ਅਸੀਂ ਪਹੁੰਚੇ ਹਾਂ, ਫਿਰ ਕੀ ਸਾਡੀ ਨਿੰਦਿਆ ਤੇ ਕੀ ਸਾਡੀ ਉਸਤਤ? ਸਭ ਕੁਝ ਤੇ ਉਸ ਪਰਮਾਤਮਾ ਦਾ ਹੈ। ਸਭ ਕੁਝ ਉਹਦੇ ਹਵਾਲੇ ਕਰਕੇ ਆਪਣੀ ਮੈਂ ਨੂੰ ਮਾਰ ਹੀ ਦਿਓ, ਉਹਦੇ ਵਿੱਚ ਹੀ ਸਮਾ ਲਓ ਆਪਣੇ ਆਪ ਨੂੰ। ਬੁਰਾ ਭਲਾ ਕੋਈ ਨਾ ਕਹੀਜੈ, ਛੋੜ ਮਾਨ ਹਰ ਚਰਨ ਗਹੀਜੈ। ਪਰਮਾਤਮਾ ਦੇ ਚਰਨ ਗਹੀਜੈ, ਹਰ ਚਰਨ ਪਕੜ ਲਓ ਬਸ। ਪ੍ਰਭੂ ਦਾ ਸਿਮਰਨ ਨਾ ਛੱਡੋ। ਬੁਰਾ ਭਲਾ ਕੋਈ ਨਾ ਕਹੀਜੈ, ਨਾ ਕਿਸੇ ਨੂੰ ਬੁਰਾ ਆਖੋ, ਨਾ ਕਿਸੇ ਨੂੰ ਭਲਾ। ਭਲੇ ਵਿੱਚ ਵੀ ਉਹ ਤੇ ਬੁਰੇ ਵਿੱਚ, ਹਰ ਕਿਸੇ ਵਿੱਚ ਉਹ। ਬੁਰਾ ਭਲਾ ਕੋ ਕਿਸ ਨੂੰ ਕਹੀਐ, ਦੀਸੈ ਬ੍ਰਹਮ ਗੁਰਮੁਖ ਸੱਚ ਲਹੀਐ। ਜਦੋਂ ਸਾਰੇ ਵਿੱਚ ਬ੍ਰਹਮ ਦਿਸੇ, ਸਾਰੇ ਵਿੱਚ ਪਰਮਾਤਮਾ ਨੂੰ ਮਹਿਸੂਸ ਕਰੀਏ। ਫਿਰ ਬੁਰਾ ਭਲਾ ਕਹੋ ਕਿਸ ਨੂੰ ਕਹੀਏ, ਕਿਸ ਨੂੰ ਬੁਰਾ ਆਖੋ, ਕਿਸ ਨੂੰ ਭਲਾ ਆਖੋਗੇ? ਅਗਰ ਕਿਸੇ ਨੂੰ ਨਹੀਂ ਸਮਝ ਆਈ, ਅਗਿਆਨਤਾ ਦੇ ਕਾਰਨ ਕੋਈ ਗਲਤ ਰਸਤੇ ਤੇ ਪਿਆ ਹੋਇਆ ਹੈ, ਤੇ ਉਹਦਾ ਤਰਸ ਕਰੀਏ ਨਾ ਜੀ, ਉਹਨੂੰ ਸੁਧਾਰਨ ਦਾ ਯਤਨ ਕਰੀਏ, ਉਹਦੇ ਨਾਲ ਨਫ਼ਰਤ ਕਿਉਂ ਕਰੀਏ, ਉਹਦੇ ਨਾਲ ਘਿਰਣਾ ਕਿਉਂ ਕਰੀਏ, ਉਹਨੂੰ ਵੱਖ ਕਿਉਂ ਕਰ ਲਈਏ? ਹਮ ਨਹੀਂ ਚੰਗੇ ਬੁਰਾ ਨਹੀਂ ਕੋਇ, ਪ੍ਰਣਵਤ ਨਾਨਕ ਤਾਰੈ ਸੋਇ। ਇਹ ਹੈ ਗੁਰਬਾਣੀ ਦਾ ਉਪਦੇਸ਼ ਕਿ ਅਸੀਂ ਬਹੁਤੇ ਚੰਗੇ ਨਹੀਂ ਹਾਂ ਤੇ ਕੋਈ ਬੁਰਾ ਨਹੀਂ ਹੈ। ਐਸੀ ਸੋਚ ਕਿ ਵੀ ਮੇਰੇ ਵਿੱਚ ਵੀ ਤਾਂ 100 ਗਲਤੀਆਂ ਨੇ, ਜੇ ਮੈਂ ਚਾਰ ਚੰਗੇ ਕੰਮ ਕਰਦਾ, ਚਾਰ ਮੇਰੇ 'ਚ ਮਾੜੇ ਵੀ ਨੇ, ਜੇ ਚਾਰ ਸੋਚਾਂ ਮੇਰੇ ਅੰਦਰ ਚੰਗੀਆਂ ਚੱਲਦੀਆਂ ਨੇ, ਕੁਝ ਗਲਤ ਵੀ ਹੈ ਨੇ। ਹਰ ਇਨਸਾਨ ਦੇ ਸੰਪੂਰਨ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਬੰਦੇ ਤੇ ਸਾਰੇ ਹੀ ਭੁੱਲਾਂ ਕਰਦੇ ਆ, ਅਭੁੱਲ ਤੇ ਸਿਰਫ ਪਰਮਾਤਮਾ ਆਪ ਹੈ ਜਾਂ ਗੁਰੂ ਹੈ। ਅਭੁੱਲ ਗੁਰੂ ਕਰਤਾਰ, ਉਹੀ ਅਭੁੱਲ ਹੈ। ਇਨਸਾਨ ਤੇ ਹੈ ਹੀ ਗਲਤੀਆਂ ਦਾ ਪੁਤਲਾ ਹੈ। ਦੂਜੇ ਦੀਆਂ ਗਲਤੀ ਦੇਖ ਕੇ ਆਪਣੀਆਂ ਅਸੀਂ ਕਿਉਂ ਭੁੱਲ ਜਾਂਦੇ ਹਾਂ? ਤੇ ਜੇ ਅਸੀਂ ਨਹੀਂ ਚਾਹੁੰਦੇ ਵੀ ਸਾਡੀਆਂ ਗਲਤੀਆਂ ਕਾਰਨ ਕੋਈ ਸਾਡੇ ਨਾਲ ਨਫ਼ਰਤ ਕਰੇ, ਸਾਨੂੰ ਬੁਰਾ ਆਖੇ, ਫਿਰ ਕਿਸੇ ਨੂੰ ਕਿਵੇਂ ਆਖਦੇ ਹਾਂ? ਅਵਸਰ ਆਪਣਾ ਬੁੱਝਾ ਨਾ ਇਆਣਾ, ਮਾਇਆ ਮੋਹ ਰੰਗ ਲਪਟਾਣਾ। ਅਸੀਂ ਮਾਇਆ ਮੋਹ ਦੇ ਰੰਗ ਵਿੱਚ, ਦੂਜੇ ਭਾਵ 'ਚ ਰੰਗੇ ਹੋਏ, ਆਪਣਾ ਅਵਸਰ ਤਾਂ ਅਸੀਂ ਪਛਾਣਦੇ ਨਹੀਂ ਹਾਂ, ਆਪਣਾ ਆਪ ਤਾਂ ਅਸੀਂ ਦੇਖਦੇ ਨਹੀਂ ਹਾਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਿਆ ਇਹ ਸਾਡੀ ਸਾਰਿਆਂ ਦੀ ਅਵਸਥਾ, ਬਹੁਤ ਸਾਰਿਆਂ ਦੀ ਇਹ ਨਹੀਂ ਹੈ ਕਿ ਅਸੀਂ ਆਪ ਤੇ ਸਿਮਰਨ ਕਰਦੇ ਨਹੀਂ, ਆਪ ਤੇ ਕੋਈ ਉਹ ਕਰਮ ਜਿਹੜਾ ਸੰਸਾਰ ਲਈ ਭਲਾ ਹੋਵੇ, ਆਪਣੇ ਲਈ ਸੰਸਾਰ ਲਈ ਸੁਖਦਾਈ ਹੋਵੇ, ਉਹ ਆਪ ਭਾਵੇਂ ਕਰਦੇ ਨਾ ਹੋਈਏ, ਪਰ ਜਿਹੜੇ ਕਰਨ ਵਾਲੇ ਨੇ ਉਹਨਾਂ ਚੋਂ ਕਿੰਤੂ ਪਰੰਤੂ ਕਰਕੇ ਉਹਨਾਂ ਦੀ ਬੁਰਾਈਆਂ ਲੋਚਦੇ ਰਹਿੰਦੇ, ਨਿੰਦਿਆ ਕਰਦੇ ਰਹਿੰਦੇ ਨੇ। ਲੋਭ ਲਹਿਰ ਕੋ ਵਿਗਸ ਫੂਲ ਬੈਠਾ। ਲੋਭ ਦੀ ਲਹਿਰ ਵਿੱਚ ਅਸੀਂ ਫੁੱਲੇ ਹੋਏ, ਫੂਕੇ ਹੋਏ ਬੈਠੇ ਹੋਏ ਹਾਂ। ਸਾਧ ਜਨਾਂ ਕਾ ਦਰਸ਼ਨ ਨਾ ਡੀਠਾ। ਆਪ ਤੇ ਸਾਧ ਜਨਾਂ ਦੇ ਦਰਸ਼ਨ ਕਰਦੇ ਨਹੀਂ ਹਾਂ, ਆਪ ਤੇ ਗੁਰਮੁਖਾਂ ਦੀ ਤਲਾਸ਼ ਕਰਦੇ ਨਹੀਂ ਹਾਂ, ਆਪ ਤੇ ਸੱਚੇ ਧਰਮੀਆਂ ਦੀ ਢੂੰਡ ਕਰਕੇ ਉਹਨਾਂ ਦੇ ਸੰਗਤ ਕਰਦੇ ਨਹੀਂ ਹਾਂ। ਬਸ ਖਾਲੀ ਕਿੰਤੂ ਪਰੰਤੂ, ਖਾਲੀ ਨੁਕਸ ਹੀ ਕੱਢੀ ਜਾਣਾ। ਕਬਹੂ ਨ ਸਮਝੈ ਅਗਿਆਨ ਗਵਾਰਾ। ਇਹ ਸਾਡਾ ਮਨ ਫਿਰ ਅਗਿਆਨਤਾ ਵਿੱਚ ਗਵਾਰ ਬਣਿਆ, ਕਦੇ ਨਹੀਂ ਸਮਝਦਾ। ਬਹੁਰ ਬਹੁਰ ਲਪਟਿਓ ਜੰਜਾਰਾ। ਮੁੜ ਮੁੜ ਕੇ ਜੰਜਾਲਾਂ ਵਿੱਚ ਆਪ ਹੀ ਲਪਟੇ ਹੋਏ ਆ ਤੇ ਜਿਹੜੇ ਲਪਟੇ ਹੋਏ ਨੇ, ਜੰਜਾਲਾਂ ਵਿੱਚ ਉਲਝੇ ਹੋਏ ਨੇ, ਜਿਸ ਕਾਰਨ ਉਹਨਾਂ ਕੋਲੋਂ ਕੋਈ ਮੰਦਾ ਜਾਂ ਚੰਗਾ ਹੁੰਦਾ ਹੈ, ਉਹਨਾਂ ਨੂੰ ਵੀ ਉਹਨਾਂ ਜੰਜਾਲਾਂ ਚੋਂ ਕੱਢਣ ਲਈ ਸਾਡਾ ਯਤਨ ਕੋਈ ਨਹੀਂ ਹੈ। ਅਸੀਂ ਸਿੱਖ ਹਾਂ, ਸਾਡਾ ਧਰਮ ਹੈ ਆਪ ਜਪੈ ਅਵਰ ਨਾਮ ਜਪਾਵੈ। ਆਪ ਹੀ ਨਾਮ ਜਪਣਾ, ਆਪ ਸੁਚੱਜਾ ਜੀਵਨ ਜਿਉਣਾ ਹੈ, ਸੰਸਾਰ ਨੂੰ ਸੁਚੱਜਾ ਜੀਵਨ ਦੇਣ ਦੀ ਕੋਸ਼ਿਸ਼ ਕਰਨੀ ਹੈ। ਇਹ ਸਾਡਾ ਧਰਮ ਹੈ ਕਿ ਆਪ ਧਰਮੀ ਬਣਨਾ, ਹੋਰਨਾਂ ਨੂੰ ਧਰਮੀ ਬਣਾਉਣਾ। ਬਿਖੈ ਨਾਦ ਕਰਨ ਸੁਣ ਪੀਨਾ, ਹਰ ਜਸ ਸੁਣਤ ਆਲਸ ਮਨ ਕੀਨਾ। ਵਿਸ਼ਿਆਂ ਵਿਕਾਰਾਂ ਵਾਲੇ ਪੈਦਾ ਕਰਨ ਵਾਲੇ ਨਾਦ, ਰਾਗ, ਗਾਣੇ, ਗੀਤ ਅਸੀਂ ਸੁਣਦੇ ਹਾਂ। ਤੇ ਹਰ ਜਸ ਸੁਣਤ ਆਲਸ ਮਨ ਕੀਨਾ। ਹਰੀ ਜਸ ਸੁਣਨਾ ਹੋਵੇ, ਸਤਸੰਗ ਦੀ ਘੜੀ ਕੋਈ ਬਹਿਣਾ ਹੋਵੇ, ਤੇ ਉੱਥੇ ਆਲਸ ਆ ਜਾਂਦਾ ਵੀ ਕਦੋਂ ਪ੍ਰੋਗਰਾਮ ਮੁੱਕੇ ਤੇ ਮੈਂ ਇੱਥੋਂ ਨਿਕਲਾਂ। ਇਹ ਅਵਸਥਾ ਸਾਡੀਆਂ ਹੁੰਦੇ ਵੀ, ਆਪਣੀਆਂ ਵੀ, ਅਸੀਂ ਲੋਕਾਂ ਨੂੰ ਬੁਰਾ ਕਹਿੰਦੇ ਰਹਿੰਦੇ। ਦ੍ਰਿਸ਼ਟ ਨਹੀਂ ਰੇ ਪੇਖਤ ਅੰਧੇ। ਤੇਰੀ ਆਪਣੀ ਤੇ ਦ੍ਰਿਸ਼ਟੀ ਹੈ ਨਹੀਂ ਆਪਣੇ ਅੰਦਰ ਝਾਤੀ ਮਾਰਨ ਦੀ, ਦੇਖਣ ਦੀ। ਆਪ ਤੇ ਤੂੰ ਅੰਧਿਆਂ ਵਰਗਾ ਤੇਰਾ ਜੀਵਨ ਹੈ। ਛੋੜ ਜਾਹੇ ਝੂਠੇ ਸਭ ਧੰਦੇ। ਜਿਹੜੇ ਝੂਠੇ ਧੰਦੇ ਤੂੰ ਛੱਡ ਜਾਣੇ ਨੇ, ਤੂੰ ਆਪ ਵੀ ਤਾਂ ਉਹਨਾਂ ਵਿੱਚ ਉਲਝਿਆ ਹੋਇਆ ਹੈ। ਫਿਰ ਲੋਕਾਂ ਦੀਆਂ ਕਮੀਆਂ ਕਿਉਂ ਕੱਢਦਾ ਫਿਰਦਾ ਹੈ?
ਆਪ ਤੂੰ ਤ੍ਰਿਸ਼ਨਾ ਦਾ ਮਾਰਿਆ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਕੋੜ ਜੋਰੇ ਲਾਖ ਕਰੋੜੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਰੁਝੀ ਹੈ। ਸੁੰਦਰ ਨਾਰੀ ਅਨੇਕ ਪ੍ਰਕਾਰੀ, ਪਰ ਗ੍ਰਹਿ ਵਿਕਾਰੀ, ਬੁਰਾ ਭਲਾ ਨਹੀਂ ਸੁਝੀ ਹੈ। ਆਪ ਤੇ ਇਹ ਸਾਰੀਆਂ ਗਲਤੀਆਂ ਕਰਦਾ ਹਾਂ, ਤ੍ਰਿਸ਼ਨਾ ਵਿੱਚ ਮਾਰਿਆ ਹੋਇਆ ਹੈ। ਤੂੰ ਲੱਖਾਂ ਕਰੋੜ ਕੇ ਅਜੇ ਰੱਜਦਾ ਨਹੀਂ ਹੈ, ਹੋਰ ਪਰੇ ਪਰੇ ਵਿੱਚ ਲਾਲਚ ਵਿੱਚ ਹੈ, ਪਰ ਇਸਤਰੀ ਵਾਲੇ ਪਾਸੇ ਤੁਹਾਡੀ ਨਜ਼ਰ ਜਿਹੜੀ ਉੱਠੀ ਰਹਿੰਦੀ ਹੈ। ਆਪਣੇ ਘਰ ਵਿੱਚ ਵਿਕਾਰ ਇਕੱਠੇ ਕਰਕੇ ਰੱਖੇ ਨੇ। ਕੋਈ ਬੁਰਾ ਕੀ ਹੈ, ਭਲਾ ਕੀ ਹੈ, ਤੈਨੂੰ ਆਪ ਤੇ ਸੁਝਦਾ ਨਹੀਂ। ਤੇ ਬਾਕੀ ਸੰਸਾਰ ਨੂੰ, ਮੇਰਾ ਦਿਲ ਬੜਾ ਸਾਫ਼ ਹੈ ਜੀ, ਅਸੀਂ ਕਿਸੇ ਨਾਲ ਕਦੇ ਮਾੜੀ ਨਹੀਂ ਕੀਤੀ ਜੀ, ਮੈਨੂੰ ਜਿਹੜਾ ਟੱਕਰਦਾ ਜੰਮ ਹੀ ਟੱਕਰਦਾ। ਹਰ ਵੇਲੇ ਤੇਰੀ ਇਹ ਸੋਚ ਬਣੀ ਰਹਿੰਦੀ ਹੈ ਕਿ ਮੈਂ ਹਰ ਕਿਸੇ ਨਾਲ ਭਲਾ ਕਰਦਾ, ਮੇਰੇ ਨਾਲ ਕੋਈ ਭਲਾ ਨਹੀਂ ਕਰਦਾ। ਆਪਣੇ ਵੱਲੋਂ ਕੀਤੀਆਂ ਗਲਤੀਆਂ ਜਿਨ੍ਹਾਂ ਕਾਰਨ ਬਾਕੀ ਦੁਨੀਆ ਦੁਖੀ ਹੁੰਦੀ ਹੈ, ਉਹ ਅਸੀਂ ਕਦੇ ਧਿਆਨ ਨਹੀਂ ਦਿੰਦੇ। ਦੂਜਾ ਸਾਡੇ ਨਾਲ ਕਿਹੜੀ ਐਸੀ ਗਲਤੀ ਕਰ ਗਿਆ ਜਿਸ ਕਾਰਨ ਜਿਹੜੀ ਸਾਨੂੰ ਪਸੰਦ ਨਹੀਂ ਆਈ, ਉਹਦੇ ਕਾਰਨ ਅਸੀਂ ਦੁਖੀ ਹੋ ਜਾਂਦੇ ਹਾਂ, ਪਰੇਸ਼ਾਨ ਹੁੰਦੇ ਹਾਂ। ਅਗਲੇ ਨੂੰ ਵੀ ਬੁਰਾ ਆਖਦੇ ਹਾਂ ਤੇ ਆਪਣਾ ਸੰਤੁਲਨ, ਆਪਣਾ ਸਹਿਜ ਆਪੇ ਗਵਾਉਂਦੇ ਹਾਂ। ਜਿਤਨਾ ਅਸੀਂ ਸੰਤੋਖੀ ਹੋਵਾਂਗੇ, ਧੀਰਜਵਾਨ ਹੋਵਾਂਗੇ, ਜਿਤਨੀ ਸਾਡੇ ਸਹਿਣਸ਼ੀਲਤਾ ਹੋਵੇਗੀ, ਜਿਤਨੀ ਸਾਰਿਆਂ ਵਿੱਚ ਪ੍ਰਭੂ ਦੇ ਹੁਕਮ ਨੂੰ ਪਛਾਣਾਂਗੇ, ਰੱਬ ਦੀ ਜੋਤ ਨੂੰ ਪਛਾਣਾਂਗੇ, ਇਤਨੇ ਹੀ ਆਪ ਆਨੰਦ ਵਿੱਚ ਹੁੰਦੇ ਜਾਵਾਂਗੇ। ਜਿਤਨਾ ਕਿਸੇ ਨੂੰ ਦੁਖੀ ਕਰਨ ਦੀ ਕੋਸ਼ਿਸ਼ ਕਰਾਂਗਾ, ਇਤਨਾ ਹੀ ਦੁਖੀ ਬੰਦਾ ਆਪ ਹੁੰਦਾ ਹੈ। ਜੇ ਅਸੀਂ ਸੱਚਮੁੱਚ ਪਰਮਾਤਮਾ ਨੂੰ ਸਾਰਿਆਂ 'ਚ ਵੇਖਦੇ ਹਾਂ, ਨਿਕਟ ਬੁੱਝਾ ਸੋ ਬੁਰਾ ਕਿਉ ਕਰੈ? ਜੇ ਪਰਮਾਤਮਾ ਨੂੰ ਅਸੀਂ ਨੇੜੇ ਬੁੱਝਦੇ ਹਾਂ, ਸਮਝਦੇ, ਫਿਰ ਬੁਰਾ ਕਿਵੇਂ ਕਰ ਸਕਦੇ ਹਾਂ? ਬਿਖ ਸੰਚੈ ਨਿਤ ਡਰਤਾ ਫਿਰੈ। ਜੇ ਮਾਇਆ ਇਕੱਠੀ, ਜ਼ਹਿਰ ਇਕੱਠੀ ਕਰੀ ਜਾ ਰਹੇ ਹਾਂ, ਤੇ ਫਿਰ ਡਰਦੇ ਵੀ ਹਾਂ ਕਿ ਮੈਂ ਮਾੜੇ ਕਰਮ ਕਰਦਾ, ਸ਼ਾਇਦ ਕਿਸੇ ਨੂੰ ਪਤਾ ਨਾ ਲੱਗ ਜਾਏ, ਲੁਕਾਉਂਦੇ ਫਿਰਦੇ ਹਾਂ। ਹੈ ਨਿਕਟੇ ਅਰ ਭੇਦ ਨਾ ਪਾਇਆ। ਉਹ ਜਿਹੜਾ ਪਰਮਾਤਮਾ ਬਿਲਕੁਲ ਨੇੜੇ ਹੈ, ਉਹਦਾ ਭੇਦ ਤੇ ਪ੍ਰਾਪਤ ਨਹੀਂ ਕੀਤਾ। ਬਿਨ ਸਤਿਗੁਰ ਸਭ ਮੋਹੀ ਮਾਇਆ। ਸਤਿਗੁਰ ਦੇ ਸੱਚੇ ਗਿਆਨ ਦੇ ਬਿਨਾਂ ਸਾਰੀ ਦੁਨੀਆ ਮਾਇਆ ਦੇ ਮੋਹ ਵਿੱਚ ਉਲਝੀ ਪਈ ਹੈ। ਇਸ ਲਈ ਇਹ ਜਿਹੜਾ ਇਸ ਵਿਸ਼ੇ ਰਾਹੀਂ ਅਸੀਂ ਇਹ ਸਮਝਣਾ ਹੈ ਕਿ ਸੰਸਾਰ ਦੀਆਂ ਬੁਰਾਈਆਂ ਹੀ ਹਰ ਵੇਲੇ ਆਲੋਚਨਾ ਕਰਦਿਆਂ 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 ਬੰਦਾ ਆਪਣੀ ਆਤਮਿਕ ਅਵਸਥਾ ਵਿਗਾੜ ਲੈਂਦਾ ਹੈ। ਸੰਸਾਰ ਦੇ ਔਗੁਣਾਂ ਨੂੰ ਅਗਰ ਦੇਖੀਏ ਤੇ ਉਹਨਾਂ ਦੇ ਸੁਧਾਰ ਵਾਸਤੇ ਦੇਖੀਏ, ਨਿੰਦਿਆ ਵਾਸਤੇ ਕਦੇ ਨਹੀਂ। ਆਪਣੇ ਆਪ ਨੂੰ ਸ਼੍ਰੇਸ਼ਠ ਦੱਸਣ ਲਈ, ਦੂਜੇ ਨੂੰ ਘਟੀਆ ਦੱਸਣ ਲਈ ਕਦੇ ਵੀ ਕਿਸੇ ਦੀ ਬੁਰਾਈ ਵਾਲੇ ਪਾਸੇ ਨਜ਼ਰ ਨਾ ਮਾਰੀਏ। ਅਸੀਂ ਕਿਸੇ ਦੀ ਬੁਰਾਈ ਨਸ਼ਰ ਕਰਕੇ ਖੁਸ਼ ਨਾ ਹੋਈਏ। ਅਗਰ ਕਿਸੇ 'ਚ ਕੋਈ ਗਲਤੀ ਦੇਖਦੇ ਹਾਂ, ਚਾਰ ਬੰਦੇ ਦੇ ਵਿੱਚ ਉਹਨੂੰ ਢੀਠ ਨਾ ਕਰੀਏ, ਇੱਕ ਪਾਸੇ ਲੈ ਜਾ ਕੇ ਪਿਆਰ ਨਾਲ ਕਹੀਏ, "ਵੀਰ ਜੀ, ਭੈਣ ਜੀ, ਇਹ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ ਸੀ।" ਉਹ ਵੀ ਐਸੇ ਢੰਗ ਨਾਲ ਅਗਲੇ ਦੇ ਸਤਿਕਾਰ ਨੂੰ ਪੂਰਾ ਕਾਇਮ ਰੱਖ ਕੇ, ਤਾਂ ਹੀ ਉਹ ਸਾਡੀ ਗੱਲ ਸੁਣੇਗਾ। ਤੇ ਜੇ ਅਸੀਂ ਗਲਤ ਤਰੀਕੇ ਨਾਲ ਚਾਰ ਬੰਦੇ ਵਿੱਚ ਭੰਡੀ ਕਰਾਂਗੇ, ਉਸ ਦਾ ਤਾਂ ਕੋਈ ਸਵਾਰ ਨਹੀਂ ਸਕੇ, ਆਪਣਾ ਆਪਣਾ ਆਪ ਆਪ ਹੀ ਵਿਗਾੜਾਂਗੇ। ਤੋ ਇਸ ਵਾਸਤੇ ਇਹ ਜਿਹੜੀ ਅਵਸਥਾ ਹੈ ਨਾ ਕਿ ਹਰ ਇੱਕ ਵਿੱਚ ਪਰਮਾਤਮਾ ਦਾ ਹੁਕਮ ਵਰਤਾ ਦੇਖ ਕੇ ਨਿੰਦਿਆ ਦੀ ਭਾਵਨਾ ਨਾਲ ਜਿਹੜੀ ਕਿਸੇ ਦੀ ਔਗਣਾਂ ਨੂੰ ਵੇਖਦੇ ਵੇਖਦੇ ਆਪ ਘਿਰਣਾ ਵਾਲੀ ਸਾਡੀ ਅਵਸਥਾ ਬਣ ਜਾਏ, ਕਿੰਤੂ ਪਰੰਤੂ ਵਾਲੀ ਇੱਕ ਪਰਮਾਨੈਂਟ ਹੀ ਸਾਡੀ ਅਵਸਥਾ ਬਣ ਜਾਏ, ਉਹਦੇ ਨਾਲ ਫਿਰ ਲਾਭ ਨਹੀਂ ਹੋਣਾ ਜੀਵਨ ਦੇ ਵਿੱਚ। ਫਿਰ ਉਹ ਜਿਸ ਮਰਤਬੇ ਤੇ ਗੁਰੂ ਸਾਹਿਬ ਸਾਨੂੰ ਪਹੁੰਚਾਉਣਾ ਚਾਹੁੰਦੇ ਸਨ, ਉੱਥੇ ਅਸੀਂ ਨਹੀਂ ਪੁੱਜ ਸਕਦੇ। ਤੋ ਵਿਸ਼ਾ ਅੱਜ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।